ਆਪਾਂ ਵੀ ਕੱਲ ਨੂੰ ਇਸ ਮੋਰਚੇ 'ਚ ਜਿੰਨੇ ਵੀ ਆਪਾਂ ਸਾਡੀਆਂ ਭੈਣਾ ਮਾਵਾ ਨੌਜਵਾਨ ਜਿੰਨੇ ਵੀ ਫੋਰਮਾਂ ਦੇ ਆਗੂ ਕਿਉਂਕਿ ਜੇ ਪੂਰੇ ਪਾਰ ਦੇ ਵਿੱਚ ਲੋਕ ਭੁਖੜਤਾਲ ਤੇ ਬੈਠ ਰਹੇ ਨੇ ਸਾਡੇ ਆਗੂ ਦੀ ਸਿਹਤ ਜਵਾਬ ਦੇ ਰਹੀ ਹੈ ਫਿਰ ਸਾਨੂੰ ਵੀ ਮੈਨੂੰ ਲੱਗਦਾ ਮੈਂ ਕਿਹਾ ਵੀ ਫੈਸਲਾ ਕਰਨਾ ਕਿ ਕੱਲ ਨੂੰ ਅਸੀਂ ਆਦੇ ਚੁੱਲੇ 'ਚ ਅੱਗ ਨਹੀਂ ਪਾਵਾਂਗੇ ਇਸ ਮੋਰਚੇ ਦੇ ਵਿੱਚ ਅਸੀਂ ਵੀ ਰੋਟੀ ਨਹੀਂ ਖਾਵਾਂਗੇ ਕੱਲ ਨੂੰ ਸਾਰੇ ਮੰਨਦੂਰ ਆ ਲਾਜ਼ਮੀ ਬੇਨਤੀ ਹੈ ਕਿ ਕਿਸੇ ਵੀ ਟਰਾਲੀ ਦੇ ਵਿੱਚ ਕਿਸੇ ਵੀ ਲੰਗਰ ਦੇ ਵਿੱਚ ਸੁਭਾ ਦਾ ਰਸ ਨਹੀਂ ਬਣਨਾ ਚਾਹੀਦਾ ਨਾਲ ਦੀ ਨਾਲ ਜਿਹੜੀ ਬੇਨਤੀ ਪਿੰਡਾਂ ਦੇ ਵਿੱਚੋਂ ਲੰਗਰ ਦੀ ਸੇਵਾ ਹੋ ਰਹੀ ਹੈ ਜਾ ਗੁਰੂ ਘਰਾਂ ਚੋਂ ਆ ਰਹੀ ਐ ਉਹਨਾਂ ਨੂੰ ਵੀ ਅਸੀਂ ਆਥਨੇ ਮੈਸੇਜ ਦੇ ਦੇਣਾ ਕਿ ਕੱਲ ਦਾ ਲੰਗਰ ਖਲੌਰੀ ਮੋਰਚੇ ਦੇ ਵਿੱਚ ਨਹੀਂ ਲੱਗ ਕੇ ਆਉਣਾ ਸਾਡੇ ਫੋਰਮ ਵੱਲੋਂ ਕਿ ਜਿਹੇ ਜੀ ਪ੍ਰਧਾਨ ਦੀ ਸਿਹਤ ਅੱਜ ਸਟੇਜ ਤੇ ਨਹੀਂ ਆਏ ਨਾਤੇ ਨਹੀਂ ਇਧਰ ਗੁਰੂ ਘਰ ਵੀ ਨਹੀਂ ਜਾਇਆ ਗਿਆ ਤਾਂ ਫਿਰ ਸਾਡੇ ਇੱਥੇ ਰੋਟੀ ਝੋਲਾਂ ਦੇ ਲੰਗਰਾਂ ਦੇ ਵਿੱਚ ਤੜਕੇ ਲੱਗਣ ਮੈਨੂੰ ਵੀ ਲੱਗਦਾ ਕਿ ਸਾਨੂੰ ਤਾਂ ਇਸ ਸਥਿਤੀ ਦੇ ਵਿੱਚੋਂ ਨਾਲ ਦੀ ਨਾਲ ਜਿਹੜੀ ਫਰੀਦਕੋਟ ਜ਼ਿਲ੍ਹੇ ਦੀ ਮੀਟਿੰਗ ਹੋਈ ਉਹਨਾਂ ਨੇ ਵੀ ਆਪ ਦੀ ਭਾਵਨਾ ਸਾਨੂੰ ਦੱਸੀ ਠੀਕ ਹੈ ਸਾਡੀ ਸਾਰਿਆਂ ਦੀ ਭਾਵਨਾ ਜੁੜੀ ਹੋਈ ਹੈ ਗੱਲੇਵਾਲ ਸਾਹਿਬ ਨਾਲ ਪਰ ਥੋੜਾ ਜਿਹਾ ਖਿਆਲ ਇਸ ਵੱਲ ਤਾਂ ਹਾਂ ਲਜਾਇਓ ਤੇ ਮੰਗਾ ਬਣਾਉਣ ਦੀ ਖਾਤਰ ਗੱਲਾਂ ਆਪਾਂ ਖੁੰਡਾ ਤੇ ਵੀ ਕਰਦੇ ਆ ਸੱਥਾਂ ਤੇ ਵੀ ਕਰਦੇ ਆ ਪਰ ਵੀ ਕੋਈ ਆਗੂ ਮਰਿਆ ਨਹੀਂ ਅੱਜ ਉਹ ਦਿਨ ਆਇਆ ਆਪਣੇ ਨੇੜੇ ਅਸੀਂ ਕੋਈ ਠੀਕ ਨਹੀਂ ਮੰਗ ਰਹੇ ਕਿਸੇ ਤੋਂ ਮੰਗਾ ਮੰਨੀਆਂ ਹੋਈਆਂ ਲਾਗੂ ਕਰਵਾਉਣੀਆਂ ਉਹ ਲਾਗੂ ਐਵੇਂ ਨਹੀਂ ਹੋਣੀਆਂ ਆ ਜਿਹੜੇ ਅਧਿਕਾਰੀ ਆਏ ਨੇ ਅਧਿਕਾਰੀ ਆਏ ਨੇ ਹਾਲਚਾਲੀ ਪੁੱਛਣ ਆਏ ਇਹ ਪੁੱਛਣ ਆਏ ਨੇ ਭਾਫੜ ਆਏ ਨੇ ਕਿ ਡੱਲੇਵਾਲ ਦੀ ਸਿਹਤ ਕਿੰਨੇ ਦਿਨ ਹੋਰ ਚੱਲੂਗੀ ਕਿੱਧਰ ਦੇ ਆਵਾਂਗੇ ਪ੍ਰਭੂ ਜੀ ਇਹ ਗੱਲ ਤੋਂ ਮੋਰਤੀ ਸਰਕਾਰ ਮਨਾ ਲਾਂਗੇ ਮੰਗਾ ਪਾਰਲੀਮੈਂਟ ਵੱਲ ਜਾਣਾ ਸਾਡਾ ਕੋਈ ਪੰਜਾਬ ਸਰਕਾਰ ਨਾਲ ਹਰਿਆਣਾ ਸਰਕਾਰ ਨਾਲ ਕੋਈ ਰੋਲਾ ਨਹੀਂ